ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਪਿਆਰੇ ਸੂਟਸ ਆ ਜਿਹੜੇ ਦਿਖਾ ਰਹੇ ਹਾਂ। ਸੋ ਇਹ ਬਿਲਕੁਲ ਨਿਊ ਡਿਜ਼ਾਈਨ ਹੈਗੇ ਆ। ਜੋ ਵੀ ਤੁਹਾਨੂੰ ਇਹ ਦੋ ਸੂਟ ਮੈਂ ਤੁਹਾਨੂੰ ਦਿਖਾਉਂਗੀ ਨਾ ਨਿਊ ਡਿਜ਼ਾਈਨ ਦੇ, ਸੋ ਇਹ ਰੈਡੀ ਹੈਗੇ ਆ, ਤੁਸੀਂ ਐਜ਼ it is ਇਹਨਾਂ ਨੂੰ ਪਿਕ ਕਰ ਸਕਦੇ ਹੋ। ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਜਲਦੀ ਹੈਗੀ ਆ ਔਰ ਸਾਰੇ ਸਾਨੂੰ ਮੈਸੇਜ ਕਰ ਰਹੇ ਆ ਕੁਝ ਨਵਾਂ ਦਿਖਾਓ, ਸੋ ਉਹਨਾਂ ਲਈ ਇਹ ਡਿਜ਼ਾਈਨ ਹੈ ਜਿਹੜੇ ਅਸੀਂ ਸਾਰਿਆਂ ਲਈ ਬਣਾ ਰਹੇ ਹਾਂ। ਐਕਚੁਅਲੀ ਸਾਰਾ ਜਿਹੜਾ ਆਪਾਂ ਟੋਟਲੀ ਸਟਾਕ ਹੈਗਾ ਬਿਲਕੁਲ ਨਿਊ ਲੈ ਕੇ ਆਵਾਂਗੇ ਅੱਗੇ ਤੋਂ। ਸਾਡੇ ਜਿਵੇਂ ਜਿਵੇਂ ਹੀ ਬਣ ਰਹੇ ਆ, ਨਾਲ ਨਾਲ ਅਸੀਂ ਆਰਡਰ ਵੀ ਤਿਆਰ ਕਰ ਰਹੇ ਹਾਂ, ਨਾਲ ਨਾਲ ਅਸੀਂ ਨਿਊ ਡਿਜ਼ਾਈਨਿੰਗ ਦਾ ਵੀ ਰੈਡੀ ਕਰ ਰਹੇ ਹਾਂ ਸੂਟਸ। ਸੋ ਸੇਮ ਪ੍ਰੋਸੀਜਰ ਹੈ ਜੀ ਆਪਣਾ, 7589231377 ਤੇ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਕੇ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ। ਕਾਲਸ ਆ ਜੀ, ਅਗਰ ਤੁਸੀਂ ਫਾਈਨਲ ਮੂਡ ਹੈਗਾ ਤੁਹਾਡਾ ਵੀ ਤੁਸੀਂ ਇਹ ਸੂਟ ਬਣਾਉਣੇ ਆ ਤਾਂ ਪਲੀਜ਼ ਫਾਈਨਲ ਇੱਕ ਵਾਰੀ ਤੁਸੀਂ ਸਾਰਾ ਫਾਈਨਲ 2-3 ਦਿਨ ਸੋਚ ਲਿਆ ਕਰੋ ਕਿ ਕਿਹੜੇ ਸਟੱਫ ਤੇ ਕਿਵੇਂ ਹੈ, ਜਾਂ ਤੁਸੀਂ ਸਾਡੇ ਨਾਲ ਕੋਈ ਵੀ ਸੂਟ ਬਾਰੇ ਡਿਟੇਲ ਦੇ ਵਿੱਚ ਜਾਣਨਾ ਹੈਗਾ ਤਾਂ ਤੁਸੀਂ ਫੋਨ ਕਰਕੇ ਫਾਈਨਲ ਕਰ ਸਕਦੇ ਹੋ। ਕਈ ਵਾਰ ਕੀ ਹੁੰਦਾ ਕਿ ਇੱਕ ਵਾਰ ਤੁਸੀਂ ਆਰਡਰ ਦੇ ਦਿੰਦੇ ਹੋ, ਅਸੀਂ ਸੂਟ ਸਟਾਰਟ ਕਰ ਦਿੰਦੇ ਹਾਂ, ਕਿਉਂਕਿ ਇਸ ਵਾਰ ਅਸੀਂ ਟਾਈਮ ਟੂ ਟਾਈਮ ਸਾਰੇ ਆਰਡਰਸ ਦੇ ਰਹੇ ਹਾਂ। ਸੋ ਅਸੀਂ ਸਟਾਰਟ ਕਰ ਦਿੰਦੇ ਹਾਂ ਤਾਂ ਸਾਰੇ ਜਿਹੜੇ ਹੈਗੇ ਬਾਅਦ 'ਚ 3 ਜਾਂ 4 ਦਿਨ ਦੇ ਬਾਅਦ ਉਹਨਾਂ ਦਾ ਮਾਈਂਡ ਹੈ ਜਿਹੜਾ ਚੇਂਜ ਹੋ ਜਾਂਦਾ ਹੈ। ਫਿਰ ਸਾਰੇ ਰਿਕੁਐਸਟ ਕਰਦੇ ਆ ਕਿ ਤੁਸੀਂ ਸਾਨੂੰ ਇਹਦੇ ਦੂਸਰੇ ਕਲਰ 'ਤੇ ਬਣਾ ਦਿਓ, ਆਲਰੇਡੀ ਇਹ ਸਾਡੇ ਕੋਲੇ ਹੈਗਾ। ਸੋ ਪਲੀਜ਼ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਪਲੀਜ਼ ਪਹਿਲਾਂ ਫਾਈਨਲ ਕਰ ਲਿਆ ਕਰੋ ਆਰਡਰ, ਚਾਹੇ ਆਪਣਾ ਨੋਟ ਕਰ ਲਿਆ ਕਰੋ ਕਿ ਇੰਨੇ ਸੂਟ ਸਾਨੂੰ ਇਹ ਡਿਜ਼ਾਈਨ ਹੈ ਅਤੇ ਇਹ ਅਸੀਂ ਬੋਟਮ ਦੇ ਵਿੱਚ ਕੀ ਬਣਾਉਣਾ ਹੈਗਾ, ਦੁਪੱਟਾ ਕਿਹੜੇ ਸਟੱਫ ਦਾ ਕਰਨਾ, ਸੂਟ ਕਿਹੜੇ ਸਟੱਫ ਦਾ ਕਰਨਾ। ਸੋ ਇਹ ਨੋਟ ਕਰ ਲਿਆ ਕਰੋ ਤਾਂ ਕਿ ਤੁਹਾਡੀ ਵੀ ਕੋਲੇ ਵੀ ਟਾਈਮਿੰਗ ਦੀ ਬਹੁਤ ਸ਼ੋਰਟੇਜ ਹੁੰਦੀ ਹੈ ਔਰ ਇਹਦੇ ਨਾਲ ਜਿਹੜਾ ਸਮਝ ਹੈ ਜਿਹੜਾ ਜਲਦੀ ਆ ਜਾਂਦਾ। ਸੋ ਤੁਸੀਂ ਨਾਲ ਦੀ ਨਾਲ ਸਾਨੂੰ ਆਪਣਾ ਆਰਡਰ ਆ ਜਿਹੜਾ ਬਹੁਤ ਹੀ ਘੱਟ ਟਾਈਮ ਦੇ ਵਿੱਚ ਲਿਖਵਾ ਸਕਦੇ ਹੋ। ਬਹੁਤ ਸਾਰੇ ਕਸਟਮਰ ਇਸ ਤਰ੍ਹਾਂ ਹੀ ਕਰਦੇ ਹੈਗੇ ਜੀ, ਸਕਰੀਨਸ਼ਾਟ ਭੇਜ ਕੇ ਉਹਨਾਂ ਦੇ ਨੀਚੇ ਜਿਹੜਾ ਲਿਖ ਦਿੰਦੇ ਆ ਕਿ ਸਾਨੂੰ ਇਹ ਇਸ ਤਰ੍ਹਾਂ ਚਾਹੀਦਾ ਹੈਗਾ। ਸੋ ਅਗਰ ਸਾਨੂੰ ਕੁਝ ਨਹੀਂ ਸਮਝ ਆਉਂਦਾ ਤਾਂ ਅਸੀਂ ਦੁਬਾਰਾ ਮੈਸੇਜਸ ਕਰ ਲੈਂਦੇ ਹਾਂ। ਸੋ ਇਹ ਹੈਗਾ ਜੀ ਬਹੁਤ ਹੀ ਪਿਆਰਾ machine with hand with Ari embroidery ਦੇ ਸੂਟਸ ਹੈਗੇ ਆ। ਇਹਦੇ ਵਿੱਚ ਅਸੀਂ ਦੋ ਤਿੰਨ ਜਿਹੜੇ ਡਿਫਰੈਂਟ ਤਰ੍ਹਾਂ ਦਾ ਜਿਹੜਾ ਵਰਕ ਕੀਤਾ ਹੋਇਆ। ਸੋ ਇਹ ਦੇਖੋ, ਪਹਿਲਾਂ ਅਸੀਂ ਆਰੀ ਨਾਲ ਇਹਨੂੰ ਫਿਨਿਸ਼ ਬਾਰਡਰ ਬਣਾਇਆ ਹੋਇਆ, ਫਿਰ ਇਹਦੇ ਵਿੱਚ ਹੈਂਡ ਦੀ ਜਿਹੜਾ ਇਹ ਦੇਖੋ ਹੈਂਡ ਨਾਲ ਅਸੀਂ ਇਹਨੂੰ ਫਿਲ ਕੀਤਾ ਹੋਇਆ। ਸੋ ਇਹਦੀ ਜਿਹੜੀ ਗ੍ਰੇਸ ਹੈਗੀ ਆ ਹੈਂਡ ਦੇ ਨਾਲ ਬਹੁਤ ਹੀ ਡਿਫਰੈਂਟ ਔਰ ਪਾਰਟੀ ਵੀਅਰ ਆਉਂਦੀ ਹੈ। ਉੱਪਰ ਇਸੇ ਤਰ੍ਹਾਂ ਮਸ਼ੀਨ ਐਮਬਰਾਇਡਰੀ ਦੇ ਕਲਰ ਆ, ਬਹੁਤ ਹੀ ਸੋਬਰ ਕਲਰ ਲਾਏ ਹੋਏ ਆ ਅਸੀਂ ਔਰ ਬਹੁਤ ਹੀ ਸੋਬਰ ਜਿਹੇ ਸ਼ੇਡ ਦੇ ਵਿੱਚ ਆ ਦੇਖੋ ਡਿਫਰੈਂਟ ਤਰ੍ਹਾਂ ਦੇ ਫਲਾਰ ਹੈਗੇ ਆ। ਸੋ ਸਾਰੇ ਜਿਹੜੇ ਫਲਾਰ ਹੈਗੇ ਆ ਸਾਰਿਆਂ ਨੂੰ ਅਸੀਂ ਆਊਟਲਾਈਨ ਕੀਤਾ ਹੋਇਆ। ਸੋ ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ ਕਿਉਂਕਿ ਜਿਹੜੀ ਰੇਂਜ ਹੈਗੀ ਉਹਦੇ ਇਸੇ ਨਾਲ ਹੀ ਉਸਦਾ ਜਿਹੜਾ ਫਰਕ ਆ ਪੈ ਜਾਂਦਾ, ਕਿਉਂਕਿ ਹਰ ਇੱਕ ਫਲਾਰ ਦੇ ਵਿੱਚ ਜਿੰਨਾ ਮਸ਼ੀਨ ਐਮਬਰਾਇਡਰੀ ਦਾ ਕੰਮ ਹੋਇਆ ਹੋਇਆ ਉਨਾ ਹੀ ਹੈਂਡ ਦਾ ਹੋਇਆ ਹੋਇਆ ਔਰ ਆਰੀ ਦਾ ਹੋਇਆ ਹੋਇਆ। ਬਹੁਤ ਹੀ ਪਿਆਰਾ ਸ਼ੇਡ ਹੈ ਗ੍ਰੀਨਿਸ਼, ਮਿੰਟ ਗ੍ਰੀਨਿਸ਼ ਸ਼ੇਡ ਹੈਗਾ। ਸੋ ਬਹੁਤ ਹੀ ਪਿਆਰਾ ਜਿਹਾ ਕਰੇਪ ਦੇ ਵਿੱਚ ਹੈ ਜੀ, ਫਾਈਨ ਵਾਲੀ ਕਰੇਪ ਹੈਗੀ ਆ, ਉੱਪਰ ਤੱਕ ਬੂਟੀ ਹੈ ਔਰ ਸਿੱਪੀ ਦਾ ਕੰਮ ਹੋਇਆ ਹੋਇਆ। ਸੋ ਇਹ ਜਦੋਂ ਤੁਸੀਂ ਸਟਿਚ ਕਰੋਗੇ ਤਾਂ ਇਹ ਬਹੁਤ ਹੀ ਪਿਆਰੀ ਇਹਦੀ ਲੁੱਕ ਆਉਣੀ ਹੈ, ਕਿਉਂਕਿ ਇਹਦੇ ਨਾਲ ਦੁਪੱਟਾ ਵੀ ਆਲਰੇਡੀ ਕਾਫੀ ਹੈਵੀ ਹੈਗਾ। ਸੋ ਬਾਜੂ ਦਾ ਕੰਮ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ। ਬਾਜੂ ਤੇ ਵੀ ਇਹ ਦੇਖੋ ਜੀ, ਅਗਰ ਤੁਸੀਂ ਇਹਦੇ ਨਾਲ ਹੋਰ ਕਲਰ ਦੇ ਵਿੱਚ ਆਰਡਰ ਕਰਦੇ ਹੋ ਤਾਂ ਸਾਰੇ ਕਹਿੰਦੇ ਕਿ ਬਾਜੂ ਨਹੀਂ ਦਿਖਾਇਆ, ਕਈ ਵਾਰ ਸਾਡੇ ਤੋਂ ਵੀ ਦਿਖਾਉਣ ਲੱਗਿਆ ਸਕਿਪ ਹੋ ਜਾਂਦਾ। ਸੋ ਬਾਜੂ ਲਈ ਸਾਡੇ ਹਰ ਇੱਕ ਸੂਟ ਲਈ ਬਾਜੂ ਲਈ ਅਲੱਗ ਟਰੇਸ ਹੁੰਦੀ ਹੈ ਜੀ, ਵੀ ਇਹ ਘੇਰੇ ਦਾ ਡਿਜ਼ਾਈਨ ਹੈ, ਬਾਜੂ ਦਾ। ਸੋ ਅਸੀਂ ਸੇਮ ਹੀ ਸਾਰੇ ਸੂਟਸ ਬਣਾਉਂਦੇ ਹਾਂ, ਇਸ ਤਰ੍ਹਾਂ ਨਹੀਂ ਹੁੰਦਾ ਕਿ ਅਸੀਂ ਹਰ ਇੱਕ ਲਈ ਸਾਨੂੰ ਅਲੱਗ ਟਰੇਸ ਬਣਾਉਣੀ ਪਵੇ। ਇਹ ਸੀਗਾ ਜੀ ਸੂਟ ਔਰ ਇਹਦੇ ਨਾਲ ਦੁਪੱਟਾ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਹੀ ਪਿਆਰਾ ਦੁਪੱਟਾ ਹੈ। ਫੋਰ ਸਾਈਡ ਜਿਹੜਾ ਔਰਗੈਂਜ਼ਾ ਦਾ ਦੁਪੱਟਾ ਹੈ, ਫੋਰ ਸਾਈਡ ਇਸ ਤਰ੍ਹਾਂ ਕੱਟ ਵਰਕ ਹੈ, ਵਿੱਚ ਅਸੀਂ ਇਸ ਤਰ੍ਹਾਂ ਸਿੱਪੀ ਔਰ ਮੋਤੀ ਲਗਾਇਆ ਹੋਇਆ। ਸੋ ਇਸ ਸੂਟ ਦੇ ਵਿੱਚ ਹੈ ਜਿਹੜਾ ਦੋਨਾਂ ਦੇ ਵਿੱਚ ਕਾਫੀ ਹੈਂਡ ਵਰਕ ਹੋਇਆ ਹੋਇਆ ਜੀ। ਸੋ ਹੈਂਡ ਵਰਕ ਨਾਲ ਥੋੜਾ ਪਾਰਟੀ ਵੀਅਰ ਵੀ ਹੋ ਜਾਂਦਾ ਔਰ ਥੋੜੀ ਗ੍ਰੇਸ ਵੀ ਆ ਜਾਂਦੀ ਹੈ ਇਹਦੇ ਵਿੱਚ। ਸੋ ਇਹਦਾ ਨੈਕਸਟ ਸ਼ੇਡ ਹੈਗਾ ਜੀ ਆਪਣੇ ਕੋਲੇ ਫਰੋਜ਼ੀ ਟੋਨ ਦੇ ਵਿੱਚ, ਫਰੋਜ਼ੀ ਗ੍ਰੀਨਿਸ਼ ਸ਼ੇਡ ਜਿਹਾ ਹੈਗਾ ਇਹ। ਸੋ ਇਹਨੂੰ ਤੁਸੀਂ ਇਹ ਦੇਖੋ ਜੀ, ਬਹੁਤ ਹੀ ਪਿਆਰਾ ਗ੍ਰੀਨਿਸ਼ ਜਿਹਾ ਟੋਨ ਹੈ, ਫਰੋਜ਼ੀ ਜਿਹੇ ਡਲ ਦੇ ਵਿੱਚ ਆ ਜਾਂਦਾ ਹੈ, ਫਰੋਜ਼ੀ ਗ੍ਰੀਨ ਜਿਹੜਾ ਸ਼ੇਡ ਹੁੰਦਾ। ਸੋ ਇਹਦੇ ਵੀ ਬਹੁਤ ਹੀ ਪਿਆਰਾ ਅਸੀਂ ਕਲਰ ਕੰਬੀਨੇਸ਼ਨ ਲਾ ਕੇ ਨੀਚੇ ਆਰੀ ਦਾ ਕੰਮ ਹੈ, ਫਿਰ ਅਸੀਂ ਇਸ ਤਰ੍ਹਾਂ ਡਿਫਰੈਂਟ ਤਰ੍ਹਾਂ ਦੀ ਐਮਬ੍ਰੋਇਡਰੀ ਹੈ ਜਿਹੜੀ ਸੂਟ ਤੇ ਕੀਤੀ ਹੋਈ ਹੈ। ਸੋ ਉੱਪਰ ਤੱਕ ਇਹਦੇ ਬੂਟੀ ਹੈ, ਸਿੱਪੀ ਦਾ ਕੰਮ ਹੋਇਆ ਹੋਇਆ। ਸੋ ਇਹਦੀ ਗ੍ਰੇਸ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਗ੍ਰੇਸ ਹੈ ਔਰ ਜਦੋਂ ਤੁਸੀਂ ਇਹਨੂੰ ਸਟਿਚ ਕਰਾਉਂਗੇ ਤਾਂ ਇਹ ਬਹੁਤ ਹੀ ਹੈਵੀ ਲੁੱਕ ਹੈ ਜਿਹੜੀ। ਸੋ ਇਸੇ ਤਰ੍ਹਾਂ ਜੀ ਇਹ ਫੋਰ ਸਾਈਡ ਜਿਹੜਾ ਜਿਹੜਾ ਦੁਪੱਟਾ ਹੈ, ਆਰੀ ਦਾ ਕੰਮ ਹੋਇਆ ਹੋਇਆ, ਵਿੱਚ ਹੀ ਹੈਂਡ ਦਾ ਕੰਮ ਹੋਇਆ ਹੋਇਆ। ਸੋ ਇਹ ਦੋ ਸੂਟ ਆ ਜਿਹੜੇ ਆਪਣੇ ਕੋਲੇ ਕੰਪਲੀਟ ਹੈਗੇ ਆ। ਐਨੀ ਸਾਈਜ਼ਸ ਦੇ ਤੁਸੀਂ ਜਿਹੜਾ ਲੈ ਸਕਦੇ ਹੋ, ਕਿਉਂਕਿ ਅਸੀਂ ਜਿਹੜਾ ਵਿਦਆਊਟ ਆਰਡਰ ਦੇ ਹੁੰਦੇ ਆ ਉਹ ਅਸੀਂ ਖੁੱਲ੍ਹਾ ਘੇਰਾ 24-25 ਘੇਰਾ ਬਣ ਜਾਂਦਾ ਹੈ, ਵਿਦਆਊਟ ਲੈਂਥ 'ਤੇ ਬਣਾਉਣੇ ਆ। ਸੋ ਇਹ ਫ੍ਰੀ ਆਫ ਲੈਂਥ ਦੇ ਹੁੰਦੇ ਆ, ਤੁਸੀਂ ਕੋਈ ਵੀ ਹੈ ਜਿਹੜਾ ਇਹਨੂੰ ਲੈ ਸਕਦੇ ਹੋ। ਸੋ ਨੈਕਸਟ ਹੈਗਾ ਜੀ ਬਾਲਾ ਦਾ, ਇਹ ਵੀ ਬਹੁਤ ਹੀ ਪਿਆਰਾ ਪਰਪਲ ਸ਼ੇਡ ਤੇ ਬਣਿਆ ਹੋਇਆ। ਸੋ ਇਹ ਦੇਖੋ ਜੀ, ਬਾਲਾ ਵਰਕ ਦਾ ਉੱਪਰ ਤੱਕ ਇਹਦੇ ਜਿਹੜੇ ਵਰਕ ਹੋਇਆ ਹੋਇਆ, ਨਾਲ ਦੇ ਥ੍ਰੈਡ ਦਾ ਵਰਕ ਕੀਤਾ ਹੋਇਆ ਔਰ ਇਹਦੇ ਨਾਲ ਅਸੀਂ ਦੁਪੱਟਾ ਇਸ ਤਰ੍ਹਾਂ ਚਨੌਨ ਦਾ ਲਾਇਆ ਹੋਇਆ। ਸੋ ਇਹ ਸੀ ਕੁਝ ਡਿਜ਼ਾਈਨ ਜੀ, ਤੁਸੀਂ ਇਹਨਾਂ ਨੂੰ ਸੇਮ ਆਰਡਰ ਕਰ ਸਕਦੇ ਹੋ, ਆਪਣੇ ਕਲਰ ਕੰਬੀਨੇਸ਼ਨ ਤੇ ਵੀ ਬਣਾ ਸਕਦੇ ਹੋ ਕਿਸੇ ਵੀ ਸ਼ੇਡ ਤੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਹੈ ਜਿਹੜੀ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.